ਮੇਰੀ ਵੀ ਕੋਸ਼ਿਸ਼ ਹੁੰਦੀ ਆ ਕਿ ਮੈਂ ਹਰ ਥਾਂ ਤੇ ਜਿਹੜੇ ਦਸਤਖਤ ਆ ਪੰਜਾਬੀ ਦੇ ਵਿੱਚ ਹੀ ਕਰਾਂ ਤੇ ਹੋਰ
ਜੇ ਆਪਾਂ ਘਰੇ ਹੀ ਬੱਚਿਆਂ ਨੂੰ ਪੰਜਾਬੀ ਪੜ੍ਹਾਈਏ, ਆਪਦੇ ਘਰੋਂ ਨਿੱਕੇ ਨਿੱਕੇ ਗੱਲਾਂ ਤੋਂ ਹੀ ਪੰਜਾਬੀ ਨੂੰ ਆਪਾਂ ਵਧਾ ਸਕਦੇ ਹਾਂ।
ਹਾਂਜੀ, ਜਿਵੇਂ ਆਪਾਂ ਇਹਨਾਂ ਨੂੰ ਅਖਾਣ ਮੁਹਾਵਰੇ ਆ, ਇਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਆਪਣੇ ਜਿਹੜੇ ਬੱਚੇ ਹੈਗੇ।
ਹਾਂਜੀ।
ਬਿਲਕੁਲ, ਹਾਂਜੀ।
ਮੇਰੇ ਖਿਆਲ 'ਚ ਵੀ ਅੱਧਾ ਰੋਲ ਕਨਵੈਂਟ ਸਕੂਲਾਂ ਦੀ ਹੋਇਆ ਪਿਆ ਹੈ ਪੰਜਾਬੀ ਨੂੰ ਖਤਮ ਕਰਨ 'ਚ। ਤੇ ਵਿਰਾਸਤ
ਬਿਲਕੁਲ, ਇਹ ਸਾਡੀ ਵਿਰਾਸਤ ਆ ਜਿਹੜੀ, ਉਹਨਾਂ ਨੂੰ ਸਾਂਭ ਕੇ ਤਾਂ ਹੀ ਸਾਡੇ ਬੱਚੇ ਰੱਖ ਸਕਦੇ ਜੇ ਇਹਨਾਂ ਨੂੰ ਆਪਣੀਆਂ ਠੇਠ ਪੰਜਾਬੀ ਦੇ ਵਿੱਚ ਸਾਰੇ ਜਿਹੜੇ ਘਰ ਦੀਆਂ, ਹਾਂ, ਬਹੁਤ ਸਾਰੀਆਂ ਭਾਸ਼ਾਵਾਂ ਦਾ ਸਤਿਕਾਰ ਕਰਦੇ ਹਾਂ।
ਸਾਰੇ ਸ਼ਬਦ ਕੋਈ ਨਹੀਂ ਮਾੜੀ, ਸਾਰੀਆਂ ਸਿੱਖਣੀਆਂ ਚਾਹੀਦੀਆਂ, ਸਾਰੀਆਂ ਭਾਸ਼ਾਵਾਂ ਦਾ ਸਤਿਕਾਰ ਕਰਦੇ ਹਾਂ, ਪਰ ਆਪਾਂ ਨੂੰ ਆਪਦੀ maa boli ਨਹੀਂ ਭੁੱਲਣੀ ਚਾਹੀਦੀ।
ਹਾਂ, ਪਰਮਜੀਤ ਸਿੰਘ ਰੰਧਾਵਾ ਜੀ ਬਹੁਤ ਵਧੀਆ ਕੰਮ ਕਰ ਰਹੇ ਆ। ਮੈਨੂੰ ਤਾਂ ਲੱਗਦਾ ਹੈਗਾ ਜੇ ਰੋਜ਼ ਹੀ ਇਸ ਤਰ੍ਹਾਂ ਦੀ ਕੋਈ ਪੰਜਾਬੀ ਭਾਸ਼ਾ ਦੇ ਸੰਬੰਧ ਦੇ ਵਿੱਚ ਚਰਚਾ ਹੋ ਜੇ ਤਾਂ ਕੋਈ ਇਹ ਦਿਨ ਉਹ ਦਿਨ ਦੂਰ ਨਹੀਂ ਹੋਏਗਾ ਜਦੋਂ ਸਾਡੇ ਜਿਹੜੇ ਸਾਹਿਤਕਾਰਾਂ ਦੇ ਜਿਹੜੇ ਬੁੱਤ ਵੀ ਲੱਗਣੇ ਸ਼ੁਰੂ ਹੋ ਜਾਣਗੇ। ਅਸੀਂ ਜਨਮ ਦਿਨ ਤੇ ਕਿਸੇ ਦੇ ਕੋਈ ਗਿਫਟ ਦਿੰਨੇ ਆ ਹਨਾ, ਤੇ ਉਹਨੂੰ ਕਿਤਾਬ ਦੇ ਰੂਪ ਦੇ ਵਿੱਚ ਕੋਈ ਗਿਫਟ ਦਿੱਤਾ ਜਾ ਸਕਦਾ, ਬੱਚਾ ਕਹਾਣੀਆਂ ਪੜ੍ਹਦਾ, ਅਧਿਆਪਕ ਹੀ ਉਹ ਜਿਹੜੀ ਐਂਕਰਿੰਗ ਕਰੇ।
ਹਾਂਜੀ। ਹਾਂ, ਕਿਤਾਬ ਦੇ ਦਿਓ, ਕਹਾਣੀਆਂ
ਤੇ
ਵੀ ਆਪਣੇ ਨਾਲੋਂ ਤਾਂ ਵੈਸੇ ਪਾਕਿਸਤਾਨ 'ਚ ਪੰਜਾਬੀ ਜ਼ਿਆਦਾ ਠੇਠ ਬੋਲੀ ਜਾਂਦੀ ਹੈ।
ਹਾਂਜੀ ਹਾਂਜੀ, ਉਹਨਾਂ ਦੇ ਬਹੁਤ ਵਧੀਆ ਬੋਲਦੇ ਆ।
ਆਪਾਂ ਪੰਜਾਬ 'ਚ ਰਹਿ ਕੇ ਹੀ ਆ ਗਏ ਜੀ, ਛੋਟੇ ਛੋਟੇ ਚੀਜ਼ਾਂ ਦਾ ਕੋਸ਼ਿਸ਼ ਕਰੀਏ ਤਾਂ ਆਪਾਂ ਵੀ।
ਕੋਸ਼ਿਸ਼ ਕਰੀਏ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Doctor Gurbinder Kaur Brar, University College Jaito. ਮੈਂ ਸਭ ਤੋਂ ਪਹਿਲਾਂ ਪਰਮਜੀਤ ਸਿੰਘ ਰੰਧਾਵਾ ਦੀ ਜਿਹੜੀ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਮੰਚ ਆ ਜਿਹੜਾ ਮਾਝੇ ਤੋਂ ਚਲਾ ਰਹੇ ਹਨ ਤੇ ਪੰਜਾਬੀ ਭਾਸ਼ਾ ਇਹਨਾਂ ਨੇ ਇੱਕ ਮੰਚ ਦਾ ਸੰਚਾਲਨ ਕੀਤਾ, ਜਿਸ ਦੇ ਵਿੱਚ ਬਹੁਤ ਸਾਰੇ ਜਿਹੜੇ ਅਧਿਆਪਕ ਆ, ਪੰਜਾਬੀ ਦੇ ਅਧਿਆਪਕ ਆ, ਉਹ ਜੁੜੇ ਹੋਏ ਹਨ। ਤੇ ਅਸੀਂ ਪੰਜਾਬੀ ਦੇ ਵਿਕਾਸ ਕਰਨ ਦੇ ਲਈ ਹੀ ਅੱਜ ਗੱਲਬਾਤ ਕਰਾਂਗੇ, ਇਸ ਤੇ ਹੀ ਅਸੀਂ ਵਿਚਾਰ ਚਰਚਾ ਕਰਾਂਗੇ ਕਿ ਸਾਨੂੰ ਕੀ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ।
ਹਾਂਜੀ, ਮੈਂ ਰਮਨਦੀਪ ਕੌਰ ਗਿੱਲ। ਅਸੀਂ ਅੱਜ ਇਹੀ ਵਿਚਾਰ ਕਰਾਂਗੇ ਵੀ ਪੰਜਾਬੀ ਭਾਸ਼ਾ ਨੂੰ ਕਿਵੇਂ ਪ੍ਰਫੁੱਲਤ ਕੀਤਾ ਜਾ ਸਕਦਾ, ਵੀ ਸਾਡੀਆਂ ਛੋਟੀਆਂ ਛੋਟੀਆਂ ਕੋਸ਼ਿਸ਼ਾਂ ਨਾਲ ਵੀ ਅਸੀਂ ਪੰਜਾਬੀ ਨੂੰ ਵੀ ਵਾਧਾ ਕਰ ਸਕਦੇ ਹਾਂ ਪੰਜਾਬੀ 'ਚ।
ਹਾਂਜੀ, ਵਾਧਾ ਕਰ
ਅਸੀਂ ਮੈਡਮ ਹੁਣ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਵੀ ਤੁਸੀਂ ਆਪਦੇ ਕਾਲਜ 'ਚ ਬੱਚਿਆਂ ਨੂੰ ਕਿੰਨੇ ਕੁ ਪੰਜਾਬੀ ਵੀ ਤੁਸੀਂ ਵਰਤਦੇ ਹੋ, ਵੀ ਕਿਵੇਂ ਗੱਲਬਾਤ ਕਰਦੇ ਹੋ ਪੰਜਾਬੀ 'ਚ?
ਹਾਂਜੀ। ਰਮਨਦੀਪ, ਸਾਡੀ ਇਹੀ ਕੋਸ਼ਿਸ਼ ਹੁੰਦੀ ਆ ਕਿ ਵੱਧ ਤੋਂ ਵੱਧ ਜਿਹੜੇ ਪੰਜਾਬੀ ਦੇ ਵਿੱਚ ਹੀ ਅਸੀਂ ਗੱਲਬਾਤ ਕਰੀਏ ਤੇ ਬੱਚਿਆਂ ਦੇ ਨਾਲ ਵੀ ਜਿਹੜਾ ਸਭ ਤੋਂ ਵੱਧ ਕਲਾਸਰੂਮ ਦੇ ਵਿੱਚ ਵੀ ਅਸੀਂ ਬੱਚਿਆਂ ਨੂੰ ਪੰਜਾਬੀ ਸਿਖਾਉਣ ਬਾਰੇ, ਪੰਜਾਬੀ ਦੀ ਲਿਖਾਈ ਸੋਹਣੀ ਬਣਾਉਣ ਵਾਸਤੇ ਉਹਨਾਂ ਨੂੰ ਇਸ ਤਰ੍ਹਾਂ ਹੀ ਅਸੀਂ ਜਿਹੜੀ ਪ੍ਰੇਰਨਾ ਦਿੰਦੇ ਰਹਿੰਦੇ ਹਾਂ ਬੱਚਿਆਂ ਨੂੰ।
ਹਾਂਜੀ।
ਮੇਰੀ ਵੀ ਕੋਸ਼ਿਸ਼ ਹੁੰਦੀ ਆ ਕਿ ਮੈਂ ਹਰ ਥਾਂ ਤੇ ਜਿਹੜੇ ਦਸਤਖਤ ਆ ਪੰਜਾਬੀ ਦੇ ਵਿੱਚ ਹੀ ਕਰਾਂ ਤੇ ਹੋਰ ਵੀ ਜਿਵੇਂ ਕਿ ਅਸੀਂ ਲਿਸਟਾਂ ਬਣਾਉਣੇ ਆ ਤਾਂ ਅਸੀਂ ਕਹਿੰਦੇ ਹਾਂ ਵੀ ਸੂਚੀਆਂ ਉਹਨਾਂ ਬਾਰੇ ਜਾਂ ਅੰਦਰੂਨੀ ਮੁਲਾਂਕਣ, ਇਹੋ ਜਿਹੀਆਂ ਗੱਲਾਂ ਜਿਹੜੀਆਂ ਅਸੀਂ ਆਪਸ ਵਿੱਚ ਕਰਕੇ ਵੀ ਪੰਜਾਬੀ ਭਾਸ਼ਾ ਦਾ ਜਿਹੜਾ ਵਿਕਾਸ ਕਰ ਸਕਦੇ ਹਾਂ।
ਹਾਂਜੀ।
ਜਿਵੇਂ ਕਿ ਹੁਣ ਵਿਆਹ ਦੇ ਕਾਰਡ ਹੁੰਦੇ ਆ ਤੇ ਇਹ ਸਾਨੂੰ ਪੰਜਾਬੀ ਦੇ ਵਿੱਚ।
ਹਾਂਜੀ, ਆਪਣੇ ਜਿਵੇਂ ਤਕਰੀਬਨ ਹੀ ਅੰਗਰੇਜ਼ੀ ਛਾਪੇ ਹੁੰਦੇ ਆ ਕਈਆਂ ਦੇ ਘਰਦਿਆਂ ਨੂੰ ਜਾਂ ਹੈਗੇ ਜਿਹੜੇ ਨਹੀਂ ਪੜ੍ਹੇ ਲਿਖੇ, ਪੜ੍ਹਨਾ ਨਹੀਂ ਆਉਂਦਾ।
ਹਾਂਜੀ ਹਾਂ, ਆਪਣੇ ਪਿੰਡਾਂ 'ਚ ਤਾਂ ਬਿਲਕੁਲ ਹੀ।
ਛੋਟੇ ਛੋਟੇ ਕੋਸ਼ਿਸ਼ਾਂ ਵੀ ਜਿਵੇਂ ਆਪਾਂ ਕਾਰਡ ਵਗੈਰਾ ਇਹ ਪੰਜਾਬੀ 'ਚ ਛਪਾਉਣੇ ਚਾਹੀਦੇ ਆ।
ਹਾਂ। ਹਾਂ, ਕੇਕ ਵੀ ਹੁਣ ਜਿਵੇਂ ਆਪਾਂ ਬੱਚਿਆਂ ਦਾ ਜਿਹੜਾ ਜਨਮ ਦਿਨ ਮਨਾਉਣੇ ਆ, ਤਾਂ ਉਦੋਂ ਵੀ ਆਪਾਂ ਨੂੰ ਨਾਂ ਜਿਹੜੇ ਬੱਚਿਆਂ ਦੇ ਪੰਜਾਬੀ ਦੇ ਵਿੱਚ ਹੀ ਲਿਖਵਾਉਣੇ ਚਾਹੀਦੇ ਆ ਨਾ।
ਹਾਂਜੀ ਹਾਂਜੀ। ਪੰਜਾਬੀ 'ਚ ਲਿਖਾਉਣ।
ਪੰਜਾਬੀ 'ਚ ਲਿਖਾਇਆ ਵੀ ਨਾਂ ਕਿੰਨਾ ਸੋਹਣਾ ਲੱਗੂਗਾ।
ਹਾਂਜੀ, ਅਸਲ ਨਾ ਛੋਟੇ ਛੋਟੇ ਕੋਸ਼ਿਸ਼ਾਂ ਨਾਲ ਹੀ ਕੰਮ ਹੋ ਸਕਦਾ।
ਤੇ ਹਾਂ,
ਪਹਿਲੀ ਗੱਲ, ਜੇ ਆਪਾਂ ਹਰੇਕ ਚੀਜ਼ ਆਪਦੇ ਘਰੋਂ ਸਟਾਰਟ ਕਰੀਏ, ਸ਼ੁਰੂ ਕਰੀਏ, ਮਤਲਬ ਬੱਚਿਆਂ ਨੂੰ ਕਹੀਏ ਵੀ, ਕਿਉਂਕਿ ਸਕੂਲਾਂ 'ਚ ਤਾਂ ਵੈਸੇ ਹੀ ਬਹੁਤ ਅੰਗਰੇਜ਼ੀ ਪੜ੍ਹਾਈ ਜਾਂਦੀ ਹੈ।
ਬਿਲਕੁਲ। ਹਾਂਜੀ। ਹਾਂ।
ਜੇ ਆਪਾਂ ਘਰੇ ਹੀ ਬੱਚਿਆਂ ਨੂੰ ਪੰਜਾਬੀ ਪੜ੍ਹਾਈਏ, ਆਪਦੇ ਘਰੋਂ ਨਿੱਕੇ ਨਿੱਕੇ ਗੱਲਾਂ ਤੋਂ ਹੀ ਪੰਜਾਬੀ ਨੂੰ ਆਪਾਂ ਵਧਾ ਸਕਦੇ ਹਾਂ।
ਹਾਂਜੀ, ਜਿਵੇਂ ਆਪਾਂ ਇਹਨਾਂ ਨੂੰ ਅਖਾਣ ਮੁਹਾਵਰੇ ਆ, ਇਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਆਪਣੇ ਜਿਹੜੇ ਬੱਚੇ ਹੈਗੇ ਆ ਕਨਵੈਂਟ ਸਕੂਲ 'ਚ ਪੜ੍ਹਦੇ ਆ, ਪਰ ਜੇ ਆਪਾਂ ਘਰ ਦੇ ਵਿੱਚ ਇਹੋ ਜਿਹਾ ਮਾਹੌਲ ਜਿਹੜਾ ਸਿਰਜਿਆ ਜਾਵੇ ਤਾਂ ਆਪਾਂ ਨੂੰ ਸੌਖਾ ਹੋ ਜਾਏਗਾ ਕਿ ਅਖਾਣ ਉਹਨਾਂ ਨੂੰ ਜਿਵੇਂ ਵਾਹ ਕਰਮਾਂ ਦਾ ਬਲੀਆ, ਰਿੱਧੀ ਖੀਰ ਤੇ ਹੋ ਗਿਆ ਦਲੀਆ, ਹਨਾ।
ਹਾਂਜੀ ਹਾਂਜੀ। ਸੌਖਾ ਹੋ ਜਾਂਦਾ। ਖੀਰ ਤੇ ਬਣ ਗਿਆ ਦਲੀਆ। ਹਾਂਜੀ।
ਇਹੋ ਜਿਹੀਆਂ ਜਿਹੜੀਆਂ ਛੋਟੀਆਂ ਛੋਟੀਆਂ ਕੋਈ ਆਉਂਦੀਆਂ ਨਹੀਂ।
ਇਹ ਅਖਾਣਾਂ ਤਾਂ ਬੱਚਿਆਂ ਨੂੰ ਆਉਂਦੀਆਂ ਹੀ ਨਹੀਂ, ਕਿਉਂਕਿ ਕਨਵੈਂਟ ਸਕੂਲਾਂ ਵਾਲਿਆਂ ਨੇ ਤਾਂ ਇਹ ਚੀਜ਼ਾਂ ਖਤਮ ਹੀ ਕਰਤੀਆਂ।
ਹਾਂ, ਬਿਲਕੁਲ। ਹਾਂਜੀ।
ਮੇਰੇ ਖਿਆਲ 'ਚ ਵੀ ਅੱਧਾ ਰੋਲ ਕਨਵੈਂਟ ਸਕੂਲਾਂ ਦੀ ਹੋਇਆ ਪਿਆ ਇਹ ਪੰਜਾਬੀ ਨੂੰ ਖਤਮ ਕਰਨ 'ਚ।
ਬਿਲਕੁਲ। ਹਾਂ।
ਤੇ ਇਹ ਹੁਣ ਜੇ ਆਪਾਂ ਚਾਹੀਏ, ਚਲੋ ਘੱਟੋ ਘੱਟ ਵੀ ਬੱਚਿਆਂ ਦੇ ਮਾਪੇ ਹੀ ਆਪਦੀ ਕੋਸ਼ਿਸ਼ ਇੰਨੀ ਕੁ ਰੱਖਣ ਕਿ ਅਸੀਂ ਬੱਚਿਆਂ ਨੂੰ ਆਪਦੇ ਜਿਵੇਂ ਸੱਭਿਆਚਾਰ ਨਾਲ ਜੋੜੀ ਰੱਖੀਏ ਤੇ ਵਿਰਾਸਤ
ਹਾਂ, ਸੱਭਿਆਚਾਰ ਨਾਲ ਜੋੜੀ ਰੱਖੀਏ, ਸਾਡੀ ਵਿਰਾਸਤ ਆ ਜਿਹੜੀ, ਉਹਨਾਂ ਨੂੰ ਸਾਂਭ ਕੇ ਤਾਂ ਹੀ ਸਾਡੇ ਬੱਚੇ ਰੱਖ ਸਕਦੇ ਜੇ ਇਹਨਾਂ ਨੂੰ ਆਪਣੀਆਂ ਠੇਠ ਪੰਜਾਬੀ ਦੇ ਵਿੱਚ ਸਾਰੇ ਜਿਹੜੇ ਘਰ ਦੀਆਂ ਚੀਜ਼ਾਂ ਉਹਨਾਂ ਬਾਰੇ ਵੀ ਪਤਾ ਲੱਗੂਗਾ, ਹਨਾ।
ਸਾਰੇ ਸ਼ਬਦ ਆਉਂਦੇ ਆ। ਹਾਂਜੀ। ਹੁਣ ਜਿਵੇਂ ਦੇਖੋ ਤੁਸੀਂ, ਆਪਾਂ ਕਹਿ ਦਿੰਦੇ ਹਾਂ ਵੀ ਸੱਭਿਆਚਾਰ ਆਪਦਾ, ਬੋਲੀ ਕੋਈ ਨਹੀਂ ਮਾੜੀ, ਸਾਰੀਆਂ ਸਿੱਖਣੀਆਂ ਚਾਹੀਦੀਆਂ, ਸਾਰੀਆਂ ਭਾਸ਼ਾਵਾਂ ਦਾ ਸਤਿਕਾਰ ਕਰਦੇ ਹਾਂ, ਪਰ ਆਪਾਂ ਨੂੰ ਆਪਦੀ maa boli ਨਹੀਂ ਭੁੱਲਣੀ ਚਾਹੀਦੀ।
ਹਾਂ, ਬਹੁਤ ਸਾਰੀਆਂ ਭਾਸ਼ਾਵਾਂ ਦਾ ਸਤਿਕਾਰ ਕਰਦੇ ਹਾਂ। ਹਾਂ, ਸਾਡਾ malwa ਏਰੀਆ ਜਿਵੇਂ ਸਾਡੇ ਇਹੋ ਜਿਹੇ ਜਿਹੜੇ ਸ਼ਬਦ ਆ ਸਾਡੇ ਬੱਚਿਆਂ ਨੂੰ ਕਈ ਵਾਰੀ ਦੁਆਬੇ ਦੇ ਨਹੀਂ ਪਤਾ ਹੁੰਦੇ ਹਨਾ, ਤਾਂ ਬੱਚੇ ਜਦੋਂ ਬਾਹਰ ਜਾਂਦੇ ਆ ਤਾਂ ਉਹਨਾਂ ਨੂੰ ਫਿਰ ਉੱਥੇ ਜਾ ਕੇ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਹਨਾ।
ਹਾਂਜੀ ਹਾਂਜੀ ਹਾਂਜੀ, ਤਾਂ ਹੀ ਹੋ ਜਾਂਦਾ। ਉਵੇਂ ਸਾਰੇ ਚੀਜ਼ਾਂ ਹੁਣ ਜਿਵੇਂ ਆਪਾਂ ਆਪਣਾ ਡਰਾਇੰਗ ਰੂਮ ਬਣਾਉਂਦੇ ਹਾਂ ਆਪਦਾ, ਉਹਦੇ ਵਿੱਚ ਕੋਈ ਉਹੋ ਜਿਹੀ ਪੇਂਟਿੰਗ ਨਾ ਲਾਈ ਜਾਵੇ, ਆਪਾਂ ਕੋਈ ਸਾਹਿਤਕਾਰਾਂ ਦੀਆਂ ਫੋਟੋਆਂ ਲਾਈਆਂ ਜਾਣ।
ਹਾਂਜੀ। ਹਾਂ। ਹਾਂ, ਫੋਟੋ ਸਾਹਿਤਕਾਰਾਂ ਦੀਆਂ, ਭਾਈ ਵੀਰ ਸਿੰਘ ਦੀ ਹੋ ਗਈ, ਸੁਰਜੀਤ ਪਾਤਰ ਦੀ ਹੋ ਗਈ, ਜਸਵੰਤ ਸਿੰਘ ਕੰਵਲ ਦੀ ਹੋ ਗਈ, ਸਾਡੇ ਬੱਚਿਆਂ ਨੂੰ ਵੀ ਜਿਹੜਾ ਇਹ ਪਤਾ ਲੱਗਦਾ ਹੈਗਾ।
ਹਾਂਜੀ ਹਾਂਜੀ, ਚਲੋ ਕੋਈ ਉਹ ਜਿਹਾ ਰਿਸ਼ਤੇਦਾਰ ਵੀ ਆਉਂਦਾ, ਅਗਲਾ ਵੀ ਵੇਂਹਦਾ, ਉਹਨੂੰ ਵੀ ਵਿਚਾਰ ਚਰਚਾ ਕਰਦੇ ਆ ਵੀ ਇਹਨਾਂ ਨੇ ਸਾਹਿਤਕਾਰਾਂ ਦੀਆਂ ਫੋਟੋਆਂ ਲਾਈਆਂ, ਵੀ ਆਪਦੇ ਬੱਚੇ ਨੂੰ ਉਹਨਾਂ ਨੇ ਆਪਦੇ ਸੱਭਿਆਚਾਰ ਨਾਲ ਜੋੜ ਕੇ ਰੱਖਿਆ ਹੋਇਆ।
ਹਾਂ, ਤਾਂ ਉਹ ਵੀ ਵਿਚਾਰ ਚਰਚਾ ਕਰਦਾ ਰਮਨ। ਹਾਂ, ਫੋਟੋਆਂ ਲਾਈਆਂ ਹੋਈਆਂ। ਹਾਂ, ਇੰਨੀ ਕੁ ਗੱਲਬਾਤ ਨਾਲ ਹੀ ਅਸੀਂ ਬਹੁਤ ਜਿਹੜੀ ਪੰਜਾਬੀ ਵੱਲ ਵੱਧ ਸਕਦੇ ਹਾਂ, ਪੰਜਾਬੀ ਦਾ ਵਿਕਾਸ ਕਰ ਸਕਦੇ ਹਾਂ।
ਹਾਂਜੀ।
ਇਹ ਛੋਟੀਆਂ ਛੋਟੀਆਂ ਹੀ ਸਾਡੀਆਂ ਜਿਹੜੀਆਂ ਕੋਸ਼ਿਸ਼ਾਂ, ਇਹਨਾਂ ਦੇ ਨਾਲ ਹੀ ਇੱਕ ਜਿਹੜਾ ਵੱਡਾ ਹੰਭਲਾ ਮਾਰ ਸਕਦੇ ਹਾਂ, ਸਾਡੇ ਨਾਲ ਇੱਕ ਕਾਫਲਾ ਤੁਰ ਸਕਦਾ। ਪਰਮਜੀਤ ਸਿੰਘ ਰੰਧਾਵਾ ਜੀ ਬਹੁਤ ਵਧੀਆ ਕੰਮ ਕਰ ਰਹੇ ਆ। ਮੈਨੂੰ ਤਾਂ ਲੱਗਦਾ ਹੈਗਾ ਜੇ ਰੋਜ਼ ਹੀ ਇਸ ਤਰ੍ਹਾਂ ਦੀ ਕੋਈ ਪੰਜਾਬੀ ਭਾਸ਼ਾ ਦੇ ਸੰਬੰਧ ਦੇ ਵਿੱਚ ਚਰਚਾ ਹੋ ਜੇ ਤਾਂ ਕੋਈ ਇਹ ਦਿਨ ਉਹ ਦਿਨ ਦੂਰ ਨਹੀਂ ਹੋਏਗਾ ਜਦੋਂ ਸਾਡੇ ਜਿਹੜੇ ਸਾਹਿਤਕਾਰਾਂ ਦੇ ਜਿਹੜੇ ਬੁੱਤ ਵੀ ਲੱਗਣੇ ਸ਼ੁਰੂ ਹੋ ਜਾਣਗੇ, ਹਨਾ।
ਆਪਣੀ ਭਾਸ਼ਾ ਦੇਖੋ ਜੀ, ਜਿੱਥੇ ਵੀ ਜਾਂਦੇ ਆਪਣੀ ਭਾਸ਼ਾ, ਤਕਰੀਬਨ ਹਰ ਇੱਕ ਦੇਸ਼ 'ਚ ਆਪਣੇ ਪੰਜਾਬੀ ਬੈਠੇ ਆ।
ਹਾਂ।
ਤੇ ਮੈਂ ਨਹੀਂ ਵੀ ਜਿਵੇਂ ਹੁਣ ਕਾਨਫਰੰਸਾਂ ਵਗੈਰਾ ਹੁੰਦੀਆਂ, ਪਰ ਇਹ ਸੈਮੀਨਾਰ ਵਗੈਰਾ ਲੱਗਦੇ ਆ, ਪੰਜਾਬੀ ਨੂੰ ਪ੍ਰਫੁੱਲਤ ਕਰਨ ਵਾਸਤੇ ਸਰਕਾਰ ਨੂੰ ਉਪਰਾਲਾ ਕਰਨਾ ਚਾਹੀਦਾ ਵੀ ਪੰਜਾਬੀ ਦੀ ਭਾਸ਼ਾ ਵਾਸਤੇ ਵੀ ਕੋਈ ਸਪੈਸ਼ਲ ਲਾਏ ਜਾਣ, ਵੀ ਜਿਹਦੇ ਵਿੱਚ ਵੀ ਬੱਚਿਆਂ ਨੂੰ ਇਹ ਪਤਾ ਲੱਗੇ ਵੀ ਪੰਜਾਬੀ ਭਾਸ਼ਾ, ਉਹਦੇ 'ਚ ਸਾਹਿਤਕਾਰ।
ਹਾਂ, ਸੈਮੀਨਾਰ ਹੁੰਦੇ ਆ। ਹਾਂਜੀ। ਹਾਂ, ਸਪੈਸ਼ਲ ਜਿਹੜਾ, ਹਾਂ, ਹੁਣ ਲੇਖ ਮੁਕਾਬਲੇ ਕਰਾਏ ਜਾ ਸਕਦੇ ਆ।
ਹਾਂਜੀ, ਲੇਖ ਮੁਕਾਬਲੇ ਕਰਵਾ ਲਓ, ਸਾਹਿਤਕਾਰਾਂ ਬਾਰੇ ਪਤਾ ਲੱਗਦਾ ਰਹੇ ਵੀ ਸਾਡੇ ਕਿਹਨੇ ਵੀ ਜਾਂ ਕਵਿਤਾ ਵੀ ਲਿਖੀਆਂ, ਕੁਛ ਵੀ ਬੱਚਿਆਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਆਪਦੇ ਸਾਹਿਤ ਵੀ ਆਪਦੇ ਸੱਭਿਆਚਾਰ ਜਾਂ ਪਿਛੋਕੜ ਬਾਰੇ।
ਹਾਂ। ਹਾਂ, ਜਾਂ ਪਿਛੋਕੜ ਬਾਰੇ ਬਿਲਕੁਲ ਜਾਣਕਾਰੀ ਹੋਣੀ ਚਾਹੀਦੀ ਹੈ। ਜਿਵੇਂ ਕਿ ਅਸੀਂ ਜਨਮ ਦਿਨ ਤੇ ਕਿਸੇ ਦੇ ਕੋਈ ਗਿਫਟ ਦਿੰਨੇ ਆ ਹਨਾ, ਤੇ ਉਹਨੂੰ ਕਿਤਾਬ ਦੇ ਰੂਪ ਦੇ ਵਿੱਚ ਕੋਈ ਗਿਫਟ ਦਿੱਤਾ ਜਾ ਸਕਦਾ।
ਹਾਂ, ਕਿਤਾਬ ਦੇ ਦਿਓ, ਕਹਾਣੀਆਂ ਪੜ੍ਹਦਾ।
ਬੱਚਾ ਕਹਾਣੀਆਂ ਪੜ੍ਹਦਾ, ਚੰਗੇ ਸਾਹਿਤਕਾਰਾਂ ਦੇ ਜੀਵਨ ਪੜ੍ਹਦਾ, ਸਾਖੀਆਂ ਪੜ੍ਹਦਾ ਜਿਵੇਂ, ਤਾਂ ਉਹਦੇ ਨਾਲ ਵੀ ਜਿਹੜਾ ਉਹ ਵਿਕਾਸ panjabi ਦਾ ਜਿਹੜਾ ਆਪਣਾ ਕੀਤਾ ਜਾ ਸਕਦਾ ਹੈਗਾ।
ਹਾਂਜੀ।
ਹੋਰ ਵੀ ਜਿਵੇਂ ਸਕੂਲਾਂ 'ਚ ਜਾਂਦੇ ਹਾਂ ਜਾਂ ਆਪਦੇ ਅਸੀਂ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਉਹਨਾਂ ਨੂੰ ਛੋਟੀਆਂ ਛੋਟੀਆਂ ਜਿਹੜੀਆਂ ਕਹਾਣੀਆਂ ਦੀਆਂ ਕਿਤਾਬਾਂ ਜਾਂ ਕੋਈ ਕਿਸੇ ਨੂੰ ਕਾਇਦਾ, ਛੋਟੇ ਬੱਚਿਆਂ ਨੂੰ ਕਾਇਦਾ ਜਿਹੜਾ panjabi ਦਾ ਹਨਾ ਗਿਫਟ ਕੀਤਾ ਜਾ ਸਕਦਾ।
ਹਾਂਜੀ, ਕਾਇਦਾ panjabi ਦਾ ਲੱਗਦਾ ਗਿਫਟ ਕੀਤਾ ਜਾ ਸਕਦਾ। ਮਤਲਬ ਵੀ ਉਦੋਂ ਫੋਟੋਆਂ ਵੇਖ ਕੇ ਹੀ, ਚਲੋ ਇੰਨੇ ਨਾਲ ਹੀ ਮਤਲਬ panjabi ਤਾਂ ਬੱਚਾ ਪੜ੍ਹ ਰਿਹਾ ਨਾ, panjabi ਨੂੰ ਇਹ ਆਪਣੇ ਹੱਥ 'ਚ ਹੀ ਦੇਖੋ, ਆਪਣਾ ਬੱਚਿਆਂ ਨੂੰ ਜਿੱਧਰ ਨੂੰ ਲਾ ਲਾਂਗੇ ਉੱਧਰ ਹੀ ਲੱਗ ਜਾਣਗੇ।
ਹਾਂ, panjabi ਬੱਚਾ ਵੇਖ ਰਿਹਾ। ਉੱਧਰ ਹੀ ਬੱਚੇ, ਹਾਂ, ਬੱਚੇ ਤਾਂ ਇੱਕ ਜੇ ਨਾ ਮੋਮ ਦੀ ਤਰ੍ਹਾਂ ਹੁੰਦੇ ਆ, ਉੱਧਰਲੀ ਪਾਸੇ ਹੀ ਅਸੀਂ ਲਾ ਸਕਦੇ ਹਾਂ ਜਿੱਧਰ ਵੀ ਅਸੀਂ, ਜੇ ਅਸੀਂ ਘਰ 'ਚ ਬੋਲਾਂਗੇ ਨਹੀਂ ਹਨਾ, ਬੱਚੇ ਨੂੰ ਕਈ ਕਹਿ ਦਿੰਦੇ ਆ, ਟੋਕ ਦਿੰਦੇ ਆ ਵੀ ਨਹੀਂ ਬੱਚੇ ਇੰਗਲਿਸ਼ ਬੋਲ, panjabi 'ਚ।
ਹਾਂਜੀ। ਹਾਂ, panjabi ਨਾ ਬੋਲ।
ਸਾਰਿਆਂ ਨੂੰ ਤੁਸੀਂ ਬੱਚਿਆਂ ਨੂੰ ਆਪਦਿਆਂ ਨੂੰ ਪਹਿਲਾਂ ਹੀ panjabi 'ਚ ਉਹਨਾਂ ਨੂੰ ਬੋਲਣਾ ਸਿਖਾਓ। ਜਿਵੇਂ ਐਂਕਰਿੰਗ ਵੀ ਜਿਹੜੇ panjabi ਅਧਿਆਪਕ ਨੂੰ ਹੀ ਕਰਨੀ ਚਾਹੀਦੀ ਆ, ਜਿਵੇਂ ਸਾਲਾਨਾ ਖੇਡ ਸਮਾਰੋਹ ਹੁੰਦਾ ਜਾਂ ਕਾਲਜ ਦੇ ਵਿੱਚ ਹੋਰ ਵੀ, ਉਦੋਂ ਵੀ ਸਾਨੂੰ ਇਸ ਤਰ੍ਹਾਂ ਦੀ ਕੋਸ਼ਿਸ਼ ਕਰਨੀ ਚਾਹੀਦੀ ਆ ਕਿ panjabi ਅਧਿਆਪਕ ਹੀ ਉਹ ਜਿਹੜੀ ਐਂਕਰਿੰਗ ਕਰੇ।
ਹਾਂਜੀ। ਵੀ panjabi ਚੀਜ਼ ਨੂੰ, panjabi ਨੂੰ ਆਪਾਂ ਪ੍ਰਫੁੱਲਤ ਕਰ ਸਕਦੇ ਹਾਂ
ਹਾਂਜੀ, ਹਾਂ, ਫਿਰ ਹੀ ਬੱਚੇ ਆ ਸਾਡੇ, ਉਹਨਾਂ ਦਾ ਵੀ ਜਿਹੜਾ ਪ੍ਰੇਰਨਾ ਮਿਲਦੀ ਹੈ ਉਹਨਾਂ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ।
ਹਾਂਜੀ। ਹੁਣ ਜਿਵੇਂ ਆਪਾਂ ਤੁਸੀਂ ਖੇਡਾਂ ਤੇ ਲੈ ਲੈਂਦੇ ਹੋ, ਵੀ ਜਿਵੇਂ ਹੁਣ ਆਪਣੇ ਬੱਚਿਆਂ ਦਾ ਵਿਦੇਸ਼ ਨੂੰ ਰੁਝਾਨ ਵੱਧ ਰਿਹਾ, ਉੱਧਰ ਹੀ ਹੁਣ ਜਾ ਕੇ ਅਕਸਰ ਬੱਚੇ ਉੱਧਰਲੀ ਉੱਧਰ ਹੀ ਭਾਸ਼ਾ ਬੋਲਦੇ ਆ।
ਹਾਂ ਹਾਂ, ਰੁਝਾਨ ਬਿਲਕੁਲ ਵੱਧ ਰਿਹਾ। ਉੱਧਰਲੀ ਭਾਸ਼ਾ ਹੀ ਰਲਗੇਟ ਹੀ ਕਰ ਦਿੰਦੇ ਆ ਰਮਨ।
ਹਾਂ, ਹਾਂਜੀ, ਉਹ ਨਾ ਤਾਂ panjabi ਹੈ ਤੇ ਨਾ ਹੀ ਉਹ ਅੰਗਰੇਜ਼ੀ ਆ, ਜਿਹਦੇ ਕਰਕੇ ਵੀ ਆਪਣੇ ਬੱਚੇ ਵੀ punjabi bhasha ਤੋਂ ਦੂਰ ਹੁੰਦੇ ਜਾ ਰਹੇ ਆ।
ਹਾਂ, ਨਾ ਅੰਗਰੇਜ਼ੀ ਆ ਹਨਾ। ਸਾਡੇ ਬੱਚਿਆਂ ਨੂੰ ਠੇਠ panjabi ਪਤਾ ਹੋਣੀ ਚਾਹੀਦੀ ਹੈ ਨਾ।
ਹਾਂਜੀ, panjabi ਪਾਉਣੀ
ਜੇ ਆਪਾਂ ਘਰਾਂ 'ਚ ਆਪ ਬੋਲਾਂਗੇ panjabi ਤਾਂ ਫੇਰ ਹੀ ਆਪਣੇ ਜਿਹੜੇ ਬੱਚੇ ਆ ਉਹਨਾਂ ਨੂੰ, ਹੁਣ ਕਈ ਵਾਰੀ ਐ ਨਹੀਂ ਪੈਰ ਮਿੱਧਤਾ, ਮੇਰੇ ਬੇਟੇ ਨੂੰ ਤਾਂ ਐ ਨਹੀਂ ਪਤਾ ਹੁੰਦਾ ਵੀ ਮਿੱਧਣਾ, ਛੋਟਾ ਹੁੰਦਾ ਸੀ ਜਦੋਂ, ਉਹਨੂੰ ਐ ਨਹੀਂ ਪਤਾ ਮਿੱਧਣਾ ਕੀ ਹੁੰਦਾ ਹਨਾ।
ਫੇਰ ਹੀ, ਹਾਂਜੀ, ਫੇਰ ਹੀ ਬੱਚੇ ਬੋਲਣਗੇ। ਹਾਂਜੀ।
ਇਹੋ ਜਿਹੇ ਸ਼ਬਦਾਂ ਦੀ ਜੇ ਆਪਾਂ ਵਰਤੋਂ ਕਰਾਂਗੇ ਤਾਂ ਹੀ ਪਤਾ ਲੱਗਦਾ।
ਬਸ ਉਹੀ ਜੇ ਹੁਣ ਆਪਾਂ ਆਪਦੇ ਤੋਂ ਹੀ ਸ਼ੁਰੂਆਤ ਕਰਾਂਗੇ।
ਹਾਂ, ਉਹ ਕਹਿੰਦਾ ਮੇਰਾ ਪੈਰ ਨੱਪਤਾ ਹਨਾ, ਮੈਨੂੰ ਵਾਰ-ਵਾਰ ਪੁੱਛੇ ਮੇਰਾ ਪੈਰ ਨੱਪਿਆ ਗਿਆ ਹਨਾ, ਉਹਨੂੰ ਨੱਪਣਾ ਮਿੱਧਣਾ।
ਨਾ। ਹਾਂ।
ਇੱਕ ਦਿਨ ਮੈਂ ਜੀਨਤ ਨੂੰ ਕਿਹਾ, ਆਪਦੀ ਬੇਟੀ ਨੂੰ, ਮੈਂ ਉਹਨੂੰ ਕਿਹਾ ਮੇਰੀਆਂ ਤਾਂ ਲੱਤਾਂ ਆਕੜੀਆਂ ਪਈਆਂ, ਉਹਨੂੰ ਐ ਨਹੀਂ ਪਤਾ ਸੀਗਾ ਆਕੜਨਾ ਕੀ ਹੁੰਦਾ ਹਨਾ।
ਹਾਂ, ਵੀ ਆਕੜਨਾ ਕੀ ਕੀ ਹੁੰਦਾ। ਹਾਂਜੀ, ਬੱਚਿਆਂ ਨੂੰ ਮਤਲਬ ਕਿ panjabi ਤੋਂ ਦੂਰ ਹੋਏ ਰਹੇ ਆ, ਦੂਰ ਹੋਏ ਪਏ ਆ।
ਦੂਰ ਹੋਏ ਪਏ ਆ, ਹਾਂਜੀ। ਉਹਨਾਂ ਨੂੰ ਜਿਹੜੇ ਮਤਲਬ ਆਪਦੀ ਭਾਸ਼ਾ ਦੇ ਵਿੱਚ, ਠੇਠ panjabi ਦੇ ਵਿੱਚ ਨਹੀਂ ਗੱਲਬਾਤ ਕਰਨੀ।
ਹਾਂ।
ਜੇ ਇਹੋ ਜਿਹੀਆਂ ਆਪਣੇ ਨਾਨੀਆਂ ਦਾਦੀਆਂ ਗੱਲਾਂ ਕਰਦੀਆਂ ਸੀ, ਆਪਾਂ ਵੀ ਤਾਂ ਉਹਨਾਂ ਤੋਂ ਸਿੱਖੇ ਸੀ ਨਾ, ਤੇ ਉਹੋ ਜਿਹੀਆਂ ਜਿਹੜੀਆਂ ਆਪਣੇ ਬੱਚੇ ਆ ਜਿਵੇਂ ਉਹ ਨਹੀਂ ਸਿੱਖਦੇਗੇ ਇਹੋ ਜਿਹੀਆਂ ਗੱਲਾਂ।
ਹਾਂਜੀ, ਉਹ ਹਾਂਜੀ। ਬਿਲਕੁਲ ਜੀ। ਤਾਂ ਹੀ ਇਹ ਤਾਂ ਹੁਣ ਸ਼ੁਰੂਆਤ ਆ, ਆਪਦੇ ਘਰ ਤੋਂ ਕਰੀਏ ਤਾਂ ਜੀ ਪਹਿਲ।
ਹਾਂਜੀ, ਇਹ ਸਾਨੂੰ ਹੀ ਪਹਿਲ ਕਦਮੀ ਕਰਨੀ ਪਊਗੀ ਸਾਡੀ ਭਾਸ਼ਾ ਨੂੰ ਬਚਾਉਣ ਦੇ ਲਈ।
ਹਾਂਜੀ, ਮਤਲਬ ਆਪਾਂ ਆਪਦੇ ਤੋਂ ਸ਼ੁਰੂ ਕਰੀਏ ਤਾਂ ਆਪਾਂ ਨੂੰ ਇੱਕ ਵੀ ਦੋ ਹੋਰ, ਦੋ ਨੂੰ ਇੱਕ ਚਾਰ ਹੋਰ ਵੀ ਫਿਰ ਗਾਂਹ ਜਿਵੇਂ ਇੱਕ ਤੋਂ ਕਾਫਲਾ ਫੇਰ ਹੀ ਕਾਫਲਾ ਬਣਦਾ ਜੀ ਇੱਕ।
ਦੋ ਹੋਰ, ਹਾਂਜੀ, ਹੋਰ ਜੁੜਦੇ ਜਾਣਗੇ ਹਨਾ, ਇੱਕ ਕਾਫਲਾ ਬਣਦਾ ਜਾਊਗਾ। ਹਾਂਜੀ, ਜਿਵੇਂ ਕਿ ਪਰਮਜੀਤ ਸਿੰਘ ਰੰਧਾਵਾ ਨੇ ਬਣਾਇਆ ਕਾਫਲਾ, ਤੇ ਸਾਡੇ ਜਿਹੜੇ ਸਾਰੇ punjab ਨੂੰ, ਮੈਨੂੰ ਲੱਗਦਾ ਵੀ ਸਾਰੇ punjab ਤੇ ਜਿਹੜੇ ਹੋਰ ਬਾਹਰ ਬੈਠੇ ਯੂਨੀਵਰਸਿਟੀਆਂ ਦੇ ਅਧਿਆਪਕ ਆ, ਉਹ ਵੀ ਇਸ ਮੰਚ ਦੇ ਵਿੱਚ ਸ਼ਾਮਲ ਹੋਣਗੇ।
ਤਾਂ ਸਾਨੂੰ ਜਿਹੜਾ ਬਹੁਤ ਹੀ ਚੰਗਾ ਲੱਗੂਗਾ ਜਦੋਂ ਅਸੀਂ ਉਹਨਾਂ ਦੇ ਵੀ ਵਿਚਾਰ ਸੁਣਾਂਗੇ, ਜਾਂ ਜਿਹੜੇ ਬਾਹਰ ਸਾਡੇ ਵਿਦੇਸ਼ਾਂ ਦੇ ਵਿੱਚ ਹੋਰ ਅਧਿਆਪਕ ਬੈਠੇ ਆ ਪੰਜਾਬੀ ਦੇ ਜਾਂ ਸਾਹਿਤਕਾਰ ਬੈਠੇ ਆ, ਉਹਨਾਂ ਨਾਲ ਵੀ ਜਦੋਂ ਅਸੀਂ ਗੱਲਬਾਤ ਕਰਾਂਗੇ ਤਾਂ ਉਹ ਸਾਨੂੰ ਚੰਗਾ ਲੱਗੂਗਾ।
ਵਿਚਾਰ ਸੁਣਾਂਗੇ। ਹਾਂਜੀ।
ਤੇ
ਹੁਣ ਆਪਣੇ ਨਾਲੋਂ ਤਾਂ ਵੈਸੇ ਪਾਕਿਸਤਾਨ 'ਚ ਪੰਜਾਬੀ ਜ਼ਿਆਦਾ ਠੇਠ ਬੋਲੀ ਜਾਂਦੀ ਹੈ।
ਹਾਂਜੀ ਹਾਂਜੀ, ਉਹਨਾਂ ਦੇ ਬਹੁਤ ਵਧੀਆ ਬੋਲਦੇ ਆ ਪੰਜਾਬੀ।
ਆਪਾਂ ਪੰਜਾਬ 'ਚ ਰਹਿ ਕੇ ਨਹੀਂ ਇੰਨੀ ਬੋਲਦੇ, ਆਪਣੇ ਨਾਲੋਂ ਪਾਕਿਸਤਾਨ ਦੇ ਲੋਕ ਜ਼ਿਆਦਾ ਪੰਜਾਬੀ ਠੇਠ ਬੋਲਦੇ ਆ।
ਹਾਂ, ਉਹ ਠੇਠ ਪੰਜਾਬੀ ਬੋਲਦੇ ਆ, ਆਪਦੇ ਬੱਚਿਆਂ ਨੂੰ ਵੀ ਉਹ ਪੰਜਾਬੀ, ਉਹਨਾਂ ਨੇ ਆਪਣਾ ਸੱਭਿਆਚਾਰ ਨੂੰ ਸੰਭਾਲ ਕੇ ਰੱਖਿਆ ਹੋਇਆ।
ਹਾਂਜੀ। ਹਾਂਜੀ, ਉਹਦੇ ਬੱਚਿਆਂ ਨੂੰ ਉਹ ਇੰਗਲਿਸ਼ ਨੂੰ ਤਾਂ ਸਾਂਭ ਕੇ ਰੱਖਿਆ ਗਿਆ ਹਜੇ ਤੱਕ ਵੀ ਉਹਨਾਂ ਕੋਲ।
ਹਾਂਜੀ
ਜਿਵੇਂ ਚੌਂਤਰੇ ਨਹੀਂ ਹੁੰਦੇ ਸੀ ਆਪਣੇ ਪੁਰਾਣੇ ਕੱਚੇ, ਉਹਨਾਂ ਦੇ ਚੌਂਤਰੇ ਹਜੇ ਵੀ ਉਵੇਂ ਚੌਂਤਰੇ, ਇੱਕ ਮਿੱਟੀ ਨਾਲ ਲਿਪਣਾ ਹਾਂਜੀ, ਉਹ ਉਵੇਂ ਲਿਪਦੇ ਆ ਉਹਨੂੰ, ਡਿਜ਼ਾਈਨ ਵੀ ਉਹਦਾ ਕਰਦੇ ਆ, ਉਹ ਸਾਰਾ ਉਵੇਂ ਕੱਚਾ ਰੱਖਦੇ ਆ ਤਾਂ ਕਿ ਉਹਨਾਂ ਦੇ ਬੱਚੇ ਉਵੇਂ ਨਾਲ ਜੁੜੇ ਰਹਿਣ, ਵੀ ਉਹਨਾਂ ਦਾ ਸੱਭਿਆਚਾਰ ਨਾ ਭੁੱਲਣਾ ਪਵੇ ਉਹਨਾਂ ਦੇ।
ਹਾਂਜੀ ਹਾਂਜੀ ਹਾਂਜੀ। ਮਿੱਟੀ ਦੇ ਚੌਂਤਰੇ ਡਿਜ਼ਾਈਨ ਕਰਦੇ ਆ। ਹਾਂ, ਜੁੜੇ ਰਹਿਣਾ। ਹਾਂ ਹਾਂ। ਜਦੋਂ ਅਸੀਂ ਰਮਨ ਚੁੱਲ੍ਹੇ ਤੇ ਕੰਮ ਕਰਦੇ ਹਾਂ ਹਨਾ, ਤਾਂ ਉਦੋਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਬੱਚਿਆਂ ਨੂੰ ਸਾਡਿਆਂ ਨੂੰ ਸਮਝ ਆਉਂਦੀਆਂ।
ਹਾਂਜੀ। ਹਾਂ, ਮੇਰੇ ਖਿਆਲ ਜੀ ਬੱਚਿਆਂ ਨੂੰ ਹੁਣ ਤਾਂ ਅੱਗ ਮਚਾਉਣੀ ਨਹੀਂ ਆਉਂਦੀ ਚੁੱਲ੍ਹਿਆਂ 'ਚ, ਕਿਉਂਕਿ ਖਤਮ ਹੀ ਹੋ ਗਏ, ਗੈਸ ਸਿਲੰਡਰ ਚੱਲ ਪਏ ਆ।
ਹਾਂ, ਚੁੱਲ੍ਹਿਆਂ 'ਚ ਅੱਗ ਹੀ ਮਚਾਉਣੀ ਆਉਂਦੀ। ਹਾਂ, ਕਈ ਬੱਚਿਆਂ ਨੂੰ ਤਾਂ ਐਂ ਨਹੀਂ ਪਤਾ ਵੀ ਅੱਗ ਕਿਵੇਂ ਮੱਚਦੀ ਹੈ ਤੇ ਇੱਥੇ ਖਾਣਾ ਕਿਵੇਂ ਬਣਦਾ ਹਨਾ।
ਹਾਂਜੀ, ਤਾਂ ਹੀ ਨੇ ਚੁੱਲ੍ਹਿਆਂ ਨਾਲ ਵੀ ਉਹੀ।
ਤੇ ਚੁੱਲ੍ਹੇ ਦੀ ਰੋਟੀ ਬਹੁਤ ਸਵਾਦ ਲੱਗਦੀ ਜਦੋਂ ਬੱਚਿਆਂ ਨੂੰ, ਤੇ ਉਹ ਖਾਂਦੇ ਆ ਤਾਂ ਉਹਨਾਂ ਨੂੰ ਹੋਰ ਵੀ ਉਹਦੇ ਨਾਲ ਜਿੰਨੀਆਂ ਵੀ ਸੰਬੰਧਿਤ ਚੀਜ਼ਾਂ, ਜਿਵੇਂ ਫੂਕਣੀ ਆ, ਤਵਾ ਹੈ ਤੇ ਹੋਰ ਕੜਛੀ ਆ ਹਨਾ, ਅੱਗ ਪਾਉਣ ਵਾਲੀਆਂ ਚੀਜ਼ਾਂ, ਸਵਾਹ ਹੈ, ਉਹਨਾਂ ਬਾਰੇ ਵੀ ਬਟਲੀਆਂ, ਹਾਂ, ਉਹ ਉਹਨਾਂ ਦਾ ਵੀ ਜਿਹੜਾ ਪਤਾ ਲੱਗਦਾ ਹਨਾ, ਉਹਨਾਂ ਦੀ ਸ਼ਬਦਾਵਲੀ, ਉਹਨਾਂ ਦੀ ਜਿਹੜੀ ਸ਼ਬਦਾਵਲੀ 'ਚ ਵਾਧਾ ਹੁੰਦਾ ਹਨਾ।
ਸਹੀ ਗੱਲ ਹੈ ਜੀ। ਹਾਂਜੀ, ਉਹ ਕੜਛੀ ਆ ਗਈ, ਹਾਂ, ਉਹ ਸਮਾਨ, ਹਾਂ, ਉਹ ਬਟਲੀਆਂ ਬਣਦੀਆਂ, ਸਾਰਾ ਕੁਛ ਉਹ ਚੀਜ਼ਾਂ ਹੁੰਦੀਆਂ ਉਹ। ਹਾਂਜੀ, ਉਹ ਵੀ ਵਾਧਾ ਹੁਣ ਸਹੀ।
ਤਾਂ
ਉਹ ਜਿਵੇਂ ਜਿਵੇਂ ਚੀਜ਼ ਨੂੰ ਆਪਾਂ ਵਰਤਦੇ ਹਾਂ, ਉਵੇਂ ਉਵੇਂ ਉਹ ਬੱਚੇ ਮੁੜ ਕੇ ਸਿੱਖਦੇ ਰਹਿੰਦੇ ਆ।
ਵਰਤਦੇ ਆ, ਇਹ ਅਨੁਭਵ ਨਾਲ ਹੀ ਪਤਾ ਲੱਗਦਾ ਨਾ, ਇਹ ਸਿੱਖਿਆ, ਹਾਂ, ਅਨੁਭਵ ਨਾਲ ਹੀ ਪਤਾ ਲੱਗਦਾ, ਸਿੱਧਾ ਨਹੀਂ ਬੱਚਿਆਂ ਨੂੰ ਪਤਾ ਲੱਗਦਾ।
ਹਾਂਜੀ, ਅਨੁਭਵ ਹੀ ਆ ਇੱਕ ਚੀਜ਼ ਦਾ। ਬਸ ਉਹੀ ਆ ਗਿਆ ਜੀ, ਛੋਟੇ ਛੋਟੇ ਚੀਜ਼ਾਂ ਦਾ ਕੋਸ਼ਿਸ਼ ਕਰਕੇ ਤਾਂ ਆਪਾਂ ਵੀ ਮੁਕਾਮ ਹਾਸਲ ਕਰ ਸਕਦੇ ਹਾਂ।
ਕੋਸ਼ਿਸ਼ ਕਰੀਏ। ਬਿਲਕੁਲ ਬਿਲਕੁਲ, ਅਸੀਂ ਆਪਦਾ ਮੁਕਾਮ ਜਿਹੜਾ।
ਜੋ ਆਪਣੀ ਅੱਜ ਪੰਜਾਬੀ ਦਾ ਰੁਤਬਾ ਘਟਦਾ ਜਾ ਰਿਹਾ, ਤੇ ਉਹਨੂੰ ਆਪਾਂ ਹੀ ਚਾਹੀਏ ਤਾਂ ਆਪਾਂ ਆਪਦੇ ਪੂਰੇ ਸਿਖਰ ਤੇ ਲਿਜਾ ਸਕਦੇ ਹਾਂ।
ਹਾਂਜੀ ਹਾਂਜੀ। ਮੈਂ ਧੰਨਵਾਦ ਕਰਦੀ ਹਾਂ ਰਮਨਦੀਪ ਕੌਰ ਦਾ, ਜਿਨ੍ਹਾਂ ਨੇ ਬਹੁਤ ਹੀ ਜਿਹੜੀ ਇਹ ਗੱਲਬਾਤ ਆ ਵਧੀਆ ਕੀਤੀ ਪੰਜਾਬੀ ਭਾਸ਼ਾ ਨੂੰ ਅੱਗੇ ਲਿਜਾਣ ਦੇ ਲਈ।
ਹਾਂਜੀ, ਠੀਕ ਹੈ ਜੀ, ਸਤਿ ਸ਼੍ਰੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।